ਚੋਰ ਹੋ ਗਏ ਇਕੱਠੇ। ਭਗਵੰਤ ਮਾਨ ਵੀ ਇਹ ਗੱਲ ਕਹਿੰਦਾ ਰਿਹਾ ਵੀ ਇਹ ਯਾਰ ਭ੍ਰਿਸ਼ਟਾਚਾਰ ਕਰਦੇ, ਐਂ ਕਰਦੇ, ਮੈਂ ਇਹਨਾਂ ਨੂੰ ਜੇਲ੍ਹਾਂ ਸੁੱਟੂ ਕਾਂਗਰਸੀਆਂ ਨੂੰ। ਫਿਰ ਹੁਣ ਦੁੱਧ ਧੋਤੇ ਹੋ ਗਏ। ਇਹਨੂੰ ਰਾਜੇ ਵੜਿੰਗ ਨੂੰ ਮੈਂ ਪੁੱਛਣਾ ਚਾਹੁੰਦਾਗਾ ਵੀ ਮੂਸੇ ਵਾਲੇ ਦੇ ਬਾਪ ਨੂੰ ਤੇ ਖਹਿਰੇ ਨੂੰ ਛੱਡ ਕੇ ਫਿਰ ਝਾੜੂ ਨਾਲ ਸਮਝੌਤਾ ਕਰ ਰਿਹਾਗਾ, ਹੁਣ ਜ਼ਮੀਰ ਮਰ ਨਹੀਂ ਰਹੀ। हम गनमैन नहीं लेंगे, हम बेअदबी को दोषियों को तीन दिन में पकड़ लेंगे, हम जो कर देंगे, हम वो कर देंगे। ਕਰਦਾ ਕੁਛ? ਬੇਸ਼ੱਕ ਹੁਣ ਇਹ ਆਪਣੇ ਤੇ ਪਰਚੀ ਪਾ ਦੇਣ, ਝਾੜੂ ਵਾਲੇ ਪਾਉਂਦੇ ਤਾਂ ਫਿਰਦੇ ਹੀ ਆ ਹਨਾ, ਮੇਰੇ ਤੇ ਹੀ ਪਾ ਦੇ, ਫਿਰ ਜਾ ਆਵਾਂਗੇ ਜੇਲ੍ਹ। ਹੁਣ ਔਖੇ ਹੋਇਆ ਨੂੰ ਬੋਲਣਾ ਹੀ ਪਊਗਾ। ਸੈਂਡਲਾਂ ਤੇ ਰੇਲ ਗੱਡੀ ਤੇ ਆਉਣ ਵਾਲਾ ਬੰਦਾ ਅੱਜ ਚਾਰ ਸੌ ਕਰੋੜ ਵਾਲੇ ਜਹਾਜ਼ ਤੇ ਆਉਂਦਾਗਾ। ਜੇ ਕਹਿਤਾ ਰਾਹੁਲ ਗਾਂਧੀ ਨੇ ਟਿਕ ਕੇ ਬੈਠਾ ਓਏ ਕਰੋ ਸਮਝੌਤਾ ਕਰਨਗੇ। ਇਹਨਾਂ ਦੇ ਪੱਲੇ ਕੀ ਆ, ਹਰ ਦਿੱਲੀ ਹੱਲੇ ਚੱਲਦੇ ਆ। ਜੇ ਕੇਜਰੀਵਾਲ ਨੇ ਕਹਿਤਾ ਫਿਰ ਵੀ ਸਮਝੌਤਾ ਕਰਨਾ ਪਊ। ਮੋਦੀ ਦਾ ਯਾਰ ਬਾਅਦ ਚ ਦੇਖਾਂਗੇ, ਆਪਣਾ ਕਾਂਗਰਸ ਤੇ ਝਾੜੂ ਤੋਂ ਪੰਜਾਬ ਬਚਾ ਲਓ। ਕੋਈ ਨਾ ਆਉਣ ਦੇ, ਮੋਦੀ ਤਾਂ ਆਉਂਦਾ ਭੱਜਿਆ। ਆਖਰ ਤੇ ਜਿਵੇਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਜਲੂਸ ਕੱਢਿਆ ਸੀ ਇਹਨਾਂ ਦਾ, ਉਹੀ ਹੁਣ ਜਲੂਸ ਨਿਕਲਣਾ। ਕੇਜਰੀਵਾਲ ਸੌ ਕਰੋੜ ਦਾ ਘਪਲਾ ਕਰਕੇ ਫਿਰਦਾ ਨਾ, ਈਡੀ ਤੋਂ ਭੱਜਿਆ। ਕਿਤੇ ਕਹਿੰਦਾ ਮੈਂ ਇੱਥੇ ਸਾਧਨਾ 'ਚ ਬਹਿ ਗਿਆ, ਕਿਤੇ ਕਹਿੰਦਾ ਮੈਂ ਥੱਲੇ ਦਸ ਦਿਨ ਇਕੱਲਾ ਬੈਠੂੰਗਾ, ਮੈਂ ਉਹ ਕਰੂੰ ਜਾ ਕਰੂੰ, ਮੈਂ ਜਾਪ ਕਰੂੰਗਾ। ਕਰਾਉਂਦੀ ਹੈ ਜਾਪ, ਈਡੀ ਤੋਂ ਡਰਦਾ ਜਾਪ ਕਰਦਾ। ਜਾ ਨਾ ਦਿੱਲੀ ਕੱਢਣ ਤੇਰਾ ਜਲੂਸ ਆ। ਲਾਲੂ ਯਾਦਵ ਵਰਗੇ ਜਿਹੜੇ ਫਿਰਦੇ ਆ, ਕੇਜਰੀਵਾਲ ਵਰਗੇ, ਇਹਨਾਂ ਚੋਂ ਚੰਗਾ ਦੱਸ ਦਿਓ ਕਿਹੜਾ ਹੈਗਾ? ਕੋਈ ਘੱਟ ਨਹੀਂ ਹੈਗਾ। ਗਾਈਆਂ ਦੇ ਚਾਰੇ ਚੋਂ ਕਿੱਡਾ ਘਪਲਾ ਕਰਿਆ ਸੀ ਲਾਲੂ ਨੇ, ਕੇਜਰੀਵਾਲ ਨੇ ਬੰਗਲੇ ਚੋਂ ਖਾ ਗਿਆ ਸੌ ਦੋ ਸੌ ਕਰੋੜ। ਜਿੰਨੇ ਇਹ ਰਲੇ ਫਿਰਦੇ ਮੈਨੂੰ ਇੱਕ ਵੀ ਸਹੀ ਦੱਸ ਦੇ। ਬੀਜੇਪੀ ਤੇ ਜੇ ਅਕਾਲੀ ਰਲ ਗਏ, ਉਧਰ ਉਹ ਚੋਰ ਰਲ ਗਏ, ਇੱਧਰ ਕਾਂਗਰਸ ਤੇ ਝਾੜੂ ਰਲ ਗਏ। ਹੁਣ ਲੈ ਗਏ ਲੋਕ, ਲੋਕਾਂ ਨੇ ਦੇਖਣਾ ਵੀ ਕਿਹੜੇ ਚੋਰਾਂ ਨੂੰ ਖੜਨਾ, ਕਿਹੜੇ ਚੋਰਾਂ ਨਾਲ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਅੱਜ ਅਸੀਂ ਜਿਹੜਾ ਹੈਗਾ ਖੜੇ ਆ, lakha sidhana ਦੀ ਯਾਤਰਾ ਜਿਹੜੀ ਆ ਸ਼ੁਰੂ ਹੋ ਰਹੀ ਆ। ਸਾਡੇ ਨਾਲ ਜਗਦੀਪ ਸਿੰਘ ਰੰਧਾਵਾ ਆ। ਰੰਧਾਵੇ, ਸਭ ਤੋਂ ਪਹਿਲਾ ਸਵਾਲ ਇਹ ਆ ਕਿ ਇੱਕ ਦੂਜੇ ਨੂੰ ਜਿਹੜੇ ਗਾਲਾਂ ਕੱਢਦੇ ਸਟੇਜਾਂ ਦੇ ਉੱਪਰ, ਹੁਣ ਉੱਪਰੋਂ ਜਿਹੜੇ ਆ ਇੱਕ ਹੋ ਗਿਆ, ਕੀ ਕਹੋਗੇ?
ਬਾ ਯਾਰ ਇਹਦਾ ਖਾਤਮਾ ਖੇਡਾ ਇਹਨਾਂ ਦਾ, ਇਹ ਚੋਰ ਹੋ ਗਏ ਇਕੱਠੇ। ਹੁਣ ਕਾਂਗਰਸ ਵਾਲਾ ਰਾਜੇ ਵੜਿੰਗ ਵਰਗੇ ਜਾਂ ਹੋਰ ਬੋਲਦੇ ਹੁੰਦੇ ਸੀ ਵੀ ਝਾੜੂ ਆਏ ਆ ਜਾ, ਭਗਵੰਤ ਮਾਨ ਵੀ ਇਹ ਗੱਲ ਕਹਿੰਦਾ ਰਿਹਾ ਵੀ ਇਹ ਯਾਰ ਭ੍ਰਿਸ਼ਟਾਚਾਰ ਕਰਦੇ, ਐਂ ਕਰਦੇ, ਮੈਂ ਇਹਨਾਂ ਨੂੰ ਜੇਲ੍ਹਾਂ ਸੁੱਟੂ ਕਾਂਗਰਸੀਆਂ ਨੂੰ। ਫਿਰ ਹੁਣ ਦੁੱਧ ਧੋਤੇ ਹੋ ਗਏ। ਇਹਨੂੰ ਰਾਜੇ ਵੜਿੰਗ ਨੂੰ ਮੈਂ ਪੁੱਛਣਾ ਚਾਹੁੰਦਾਗਾ ਵੀ ਮੂਸੇ ਵਾਲੇ ਦੇ ਬਾਪ ਨੂੰ ਤੇ ਖਹਿਰੇ ਨੂੰ ਛੱਡ ਕੇ ਫਿਰ ਝਾੜੂ ਨਾਲ ਸਮਝੌਤਾ ਕਰ ਰਿਹਾਗਾ, ਹੁਣ ਜ਼ਮੀਰ ਮਰ ਨਹੀਂ ਰਹੀ। ਹੁਣ ਸਿੱਧੀ ਕਹਿਣੇ ਆ ਵੀ ਯਾਰ ਬੱਸਾਂ ਬੁੱਸਾਂ ਦੇ ਜਿਹੜੇ ਘਾਪਲਾ ਸਿਸਟਮ ਆ, ਉੱਥੋਂ ਡਰੇ ਫਿਰਦੇ ਆ। ਹੁਣ ਜਦੋਂ ਇਹ ਪਿੰਡਾਂ 'ਚ ਆਉਣਗੇ ਕੀ ਜਵਾਬ ਆ ਇਹਨਾਂ ਕੋਲੇ? ਲੋਕ ਕਹਿਣਗੇ ਨਹੀਂ ਵੀ ਚੋਰ ਇਕੱਠੇ ਹੋ ਗਏ ਯਾਰ, ਇਹੀ ਕੁਛ ਹੋਣਾਗਾ। ਭਗਵੰਤ ਮਾਨ ਤੋਂ ਮੈਂ ਤਾਂ ਸਾਰੇ ਪੰਜਾਬੀਆਂ ਨੂੰ ਇਹੀ ਬੇਨਤੀ ਕਰਦਾ ਹੱਥ ਬੰਨ੍ਹ ਕੇ, ਪਿੰਡਾਂ 'ਚ ਇਹ ਪੁੱਛਿਓ ਭਗਵੰਤ ਮਾਨ ਤੋਂ ਵੀ ਯਾਰ ਆਹ ਜਿਹੜੇ ਭ੍ਰਿਸ਼ਟਾਚਾਰ ਸੀ ਕਾਂਗਰਸੀ ਸਾਰੇ ਲੁੱਟਦੇ ਸੀ, ਖੋਹਦੇ ਸੀਗੇ, ਵੀ ਇਹਨਾਂ ਨਾਲ ਤੁਸੀਂ ਸਮਝੌਤਾ ਕਿਉਂ ਕੀਤਾ? ਤੇ ਕਾਂਗਰਸੀਆਂ ਤੋਂ ਇਹ ਸਵਾਲ ਪੁੱਛਿਓ ਵੀ ਖਹਿਰਾ ਤੁਹਾਡਾ ਬੰਦਾ ਨਹੀਂ, ਮੂਸੇ ਵਾਲੇ ਦੇ ਡੈਡੀ ਤੁਹਾਡੇ ਬੰਦੇ ਨਹੀਂ ਗੇ, ਹੈ ਨਹੀਂ ਗੇ? ਇਹ ਗੱਲਬਾਤ ਪੁੱਛਣੀ ਚਾਹੀਦੀ ਆਪਾਂ ਨੂੰ। ਤੁਸੀਂ ਉਹਨੂੰ ਮੂਸੇ ਵਾਲੇ ਨੂੰ ਚੋਣ ਚੋਣ ਵੀ ਲੜਾਏ ਸੀ ਆਪਦੇ ਵੱਲੋਂ। ਇਹ ਸਵਾਲ ਦੋਨਾਂ ਪਾਰਟੀਆਂ ਨੂੰ ਕਰਨੇ ਚਾਹੀਦੇ ਆ, ਫੇਰ ਦੇਖਦੇ ਆ ਵੀ ਸੱਥਾਂ 'ਚ ਇਹ ਜਵਾਬ ਦਿੰਦੇ ਆ ਕਿ ਨਹੀਂ।
ਇਹ ਬਹੁਤ ਗਲਤ ਬੰਦੇ ਇਕੱਠੇ ਹੋ ਗਏ। ਮੈਂ ਤਾਂ ਪੰਜਾਬੀਆਂ ਨੂੰ ਕਹਿਣਾ, ਜਦੋਂ ਯਾਰ ਇਹ ਚੋਰ ਇਕੱਠੇ ਹੋ ਸਕਦੇ ਆ ਸਾਰੇ, ਕਿਉਂਕਿ ਇਹ ਵੀ ਚੋਰ ਹੀ ਆ ਝਾੜੂ ਵਾਲੇ। ਕੇਜਰੀਵਾਲ ਸੌ ਕਰੋੜ ਦਾ ਘਪਲਾ ਕਰਕੇ ਫਿਰਦਾ ਨਾ, ਈਡੀ ਤੋਂ ਭੱਜਿਆ। ਕਿਤੇ ਕਹਿੰਦਾ ਮੈਂ ਇੱਥੇ ਸਾਧਨਾ 'ਚ ਬਹਿ ਗਿਆ, ਕਿਤੇ ਕਹਿੰਦਾ ਮੈਂ ਥੱਲੇ ਦਸ ਦਿਨ ਇਕੱਲਾ ਬੈਠੂੰਗਾ, ਮੈਂ ਉਹ ਕਰੂੰ ਜਾ ਕਰੂੰ, ਮੈਂ ਜਾਪ ਕਰੂੰਗਾ। ਕਰਾਉਂਦੀ ਆ ਜਾਪ, ਈਡੀ ਤੋਂ ਡਰਦਾ ਜਾਪ ਕਰਦਾ। ਜਾ ਨਾ ਦਿੱਲੀ ਕੱਢਣ ਤੇਰਾ ਜਲੂਸ। ਬਾਈ ਜੀ, ਜੇ ਲੋਕਾਂ ਨੂੰ ਇਹ ਸਮਝ ਆ ਵੀ ਇਹ ਚੋਰ ਇਕੱਠੇ ਹੋ ਗਏ ਤੇ ਤੁਸੀਂ ਵੀ ਯਾਰ ਇਕੱਠੇ ਹੋ ਜਾਓ, ਇਹਨਾਂ ਦੇ ਚਕਾਓ ਸਾਲ, ਫੇਰ ਲੋਟ ਆਊ ਕੰਮ। ਯਾਰ ਨੈਟ ਦਾ ਜ਼ਮਾਨਾ, ਜੇ ਹੁਣ ਵੀ ਨਹੀਂ ਤੁਸੀਂ ਯਾਰ ਸੋ ਜਾਗਰ ਕੀਤਾ, ਫਿਰ ਬਸ ਸਰ ਗਿਆ ਤੁਹਾਡਾ।
ਰੰਧਾਵੇ, ਉਹ ਕਹਿੰਦੇ ਮੋਦੀ ਤੋਂ ਬਚਾਉਣਾ ਦੇਸ਼ ਨੂੰ, ਮੋਦੀ ਬਹੁਤ ਖਤਰਨਾਕ ਆ ਰਿਹਾ ਕਹਿੰਦੇ।
ਮੋਦੀ ਦਾ ਯਾਰ ਬਾਅਦ ਚ ਦੇਖਾਂਗੇ, ਆਪਣਾ ਕਾਂਗਰਸ ਤੇ ਝਾੜੂ ਤੋਂ ਪੰਜਾਬ ਬਚਾ ਲਓ, ਉਹ ਤਾਂ ਦੇਖਾਂਗੇ। ਉਹਨੂੰ ਤਾਂ ਆਉਣ ਦੇ, ਉਹਦਾ ਚੌਵੀ ਚ ਮੋਦੀ ਮੈਨੂੰ ਲੱਗਦਾ ਵੀ ਦੁਬਾਰੇ ਇੱਕ ਹਿਸਾਬ ਦਾ ਆਉਂਦਾ ਦੀਂਦਾ ਹੈਗਾ, ਉਹਦੇ ਨਾਲ ਟੱਕਰ ਪੰਜਾਬ ਦੀ ਪੰਜਾਬ ਖੜੂਗਾ। ਕਿਉਂਕਿ ਜਦੋਂ ਗੋਰੇ ਕਲਕੱਤੇ ਤੋਂ ਲੈ ਕੇ ਵੜਦੇ ਆਉਂਦੇ ਸੀ ਨਾ ਹਿੰਦੁਸਤਾਨ ਨੂੰ, ਆ ਕੇ ਮਹਾਰਾਜਾ ਰਣਜੀਤ ਸਿੰਘ ਨੇ ਡੱਕੇ ਸੀ ਸਤਲੁਜ ਤੇ, ਕਹਿੰਦਾ ਵੀ ਤੁਸੀਂ ਸਾਡੇ ਨਾਲ ਵੜਿਓ, ਅਸੀਂ ਤੁਹਾਡੇ ਨਹੀਂ ਵੜਦੇ। ਕੋਈ ਨਾ ਆਉਣ ਦੇ, ਮੋਦੀ ਤਾਂ ਆਉਂਦਾ ਭੱਜਿਆ। ਆਖਰ ਤੇ ਜਿਵੇਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਜਲੂਸ ਕੱਢਿਆ ਸੀ ਨਾ ਦਾ, ਉਹੀ ਹੁਣ ਜਲੂਸ ਨਿਕਲਣਾ ਮੋਦੀ ਨਾਲ। ਤਾਂ ਦੇਖ ਲੈ ਜਿਹੜੇ ਆ ਚੋਰ ਝਾੜੂ ਤੇ ਕਾਂਗਰਸ ਵਿੱਚ ਇਕੱਠੇ ਹੋ ਰਹੇ, ਇਹਨਾਂ ਦਾ ਕੀ ਕਰੋਗੇ? ਹੁਣ ਵਿੱਚ ਕਹਿਣਗੇ ਵੀ ਹਜੇ ਕਿਹੜਾ ਸਮਝੌਤਾ ਹੋਇਆ। ਉਹ ਬਾਈ ਜੀ ਹੌਲੀ ਹੌਲੀ ਉਹ ਮੋਮ ਧਰ ਕੇ ਦੇਖਦੇ ਆ ਕੇਜਰੀਵਾਲ ਤੇ ਰਾਹੁਲ ਗਾਂਧੀ ਨਾਲ ਉੱਤੋਂ ਦੀ ਇਹ ਇਹਨਾਂ ਨੇ ਇੱਕ ਉਹਨਾਂ ਦੀ ਇੱਕ ਗੱਲ ਵੀ ਨਹੀਂ ਚੱਲਣੀ। ਜੇ ਕਹਿਤਾ ਰਾਹੁਲ ਗਾਂਧੀ ਨੇ ਟੱਕ ਕੇ ਬੈਠਾ ਓਏ ਕਰੋ ਸਮਝੌਤਾ ਕਰਨਗੇ। ਇਹਨਾਂ ਦੇ ਪੱਲੇ ਕੀ ਆ, ਹਰ ਦਿੱਲੀ ਹੱਲੇ ਚੱਲਦੇ ਆ। ਜੇ ਕੇਜਰੀਵਾਲ ਨੇ ਕਹਿਤਾ ਫਿਰ ਵੀ ਸਮਝੌਤਾ ਕਰਨਾ ਪਊ, ਆਹੀ ਕੁਛ ਹੋਣਾਗਾ। ਸਮਝੌਤਾ ਹੋ ਗਿਆ ਫਿਰ ਤਾਂ ਹੁਣ ਇਹ ਇੱਕ ਹਿਸਾਬ ਦਾ ਆਪਾਂ ਹੀ ਕਹਿ ਸਕਦੇ ਆ, ਬੀਜੇਪੀ ਤੇ ਜੇ ਅਕਾਲੀ ਰਲ ਗਏ, ਉਧਰ ਉਹ ਚੋਰ ਰਲ ਗਏ, ਇੱਧਰ ਕਾਂਗਰਸ ਤੇ ਝਾੜੂ ਰਲ ਗਏ। ਹੁਣ ਲੈ ਗਏ ਲੋਕ, ਲੋਕਾਂ ਨੇ ਦੇਖਣਾ ਵੀ ਕਿਹੜੇ ਚੋਰਾਂ ਨੂੰ ਖੜਨਾ, ਕਿਹੜੇ ਚੋਰਾਂ ਨਾਲ। ਪਹਿਲੀ ਗੱਲ ਤਾਂ ਲੋਕ ਜੇ ਕਿਸਾਨੀ ਅੰਦੋਲਨ ਤੋਂ ਜਾਗਰੂਕ ਨਹੀਂ ਹੁੰਦੇ ਫਿਰ ਹੋ ਹੀ ਨਹੀਂ ਸਕਦੇ। ਉਹ ਤੁਹਾਡੀਆਂ ਜ਼ਮੀਨਾਂ ਨੂੰ ਪੈ ਗਏ, ਉਹ ਤੁਹਾਨੂੰ ਲੁੱਟ ਕੇ ਖਾ ਕੇ ਕੋਆਪਰੇਟ ਅਦਾਰੇ ਭੱਜੇ ਆਉਂਦੇ, ਮਾਰੋ ਮਾਰ ਕਰਦੇ ਆਉਂਦੇ ਆ। ਆ ਬਾਈ ਨੂੰ ਨਿਊ ਵਰਲਡ ਆਰਡਰ ਦੀ ਐਡੀ ਸਮਝ ਆ, ਇਹਦੀ ਬਾਈ ਦੀਆਂ ਇੰਟਰਵਿਊਆਂ ਰੋਜ਼ ਹੀ ਚੱਲਦੀਆਂ ਗੀਆਂ। ਉਹ ਬਾਈ ਜੀ ਤੁਹਾਡੇ ਪੱਲੇ ਕੱਖ ਨਹੀਂ ਰਹਿਣਾਗਾ, ਸਭ ਕੁਛ ਦੱਬੀ ਤੁਰੇ ਆਉਂਦੇ ਆ ਅਗਲੇ। ਜਿਵੇਂ ਬਾਈ ਨੇ ਕਿਹਾ ਸੀ ਵੀ ਜਿਹੜਾ ਤੁਹਾਡੇ ਪੈਸੇ ਆ ਉਹ ਵੀ ਅਕਾਊਂਟ 'ਚ ਹੀ ਹੋ ਜਾਣੇ ਆ। ਆ ਜਿਹੜੀ ਕੈਸ਼ਲੈਸ ਜਿਹੜੇ ਆਪਾਂ ਲਈ ਫਿਰਦੇ ਆ, ਕੈਸੇ ਰਹਿਣੇ ਨਹੀਂ ਪੱਲੇ, ਕਿਉਂਕਿ ਮੋਬਾਈਲ 'ਚ ਪੈਸੇ ਹੋ ਜਾਣੇ ਆ। ਜੇ ਮੇਰੇ ਵਰਗਾ ਸੋਚੂਗਾ ਵੀ ਆ ਠੰਡ 'ਚ ਅੰਦੋਲਨ ਤੇ ਬੈਠੇ ਆ ਵੀ ਇਹਨਾਂ ਲਈ ਆਪਾਂ ਲੰਗਰ ਹੀ ਲਾ ਦਈਏ ਕੁਛ ਕੁ ਪੈਸਿਆਂ ਨਾਲ, ਤੇ ਤੁਹਾਡੇ ਖਾਤੇ ਹੀ ਬੰਦ ਕਰਦਿਆ ਕਰਨਗੇ ਅਗਲੇ। ਉਹ ਤੁਹਾਨੂੰ ਧੜਾ ਧੜ ਮਾਰਦੇ ਆਉਂਦੇ ਆ। ਸਰਕਾਰਾਂ ਪਿੱਛੇ ਨਾ ਲੱਗੋ, ਇਹ ਤਾਂ ਆਪ ਉਹਨਾਂ 'ਚ ਰਲ ਗਏ, ਇਹ ਤਾਂ ਤਕੜੇ ਬੰਦਿਆਂ ਦੇ ਨਾਲ ਰਲ ਗਏ। ਅਕਾਲੀ ਕਾਂਗਰਸ ਸਾਹਿਬ ਚੋਰ ਜਿੰਨੇ ਵੀ ਇਕੱਠੇ ਹੋਏ ਵੇ ਆ ਵਿੱਚ ਹੀ ਝਾੜੂ, ਉਹ ਬਚ ਜੋ ਲੋਕੋ। ਜੇ ਹੁਣ ਨਹੀਂ ਤੁਸੀਂ ਜਾਗਰ ਕੇ ਯਾਰ ਤਿੰਨ ਸਾਲ ਉੱਥੇ ਬਹਿ ਕੇ ਧਰਨਿਆਂ ਤੇ, ਫੇਰ ਬਾਈ ਤੁਸੀਂ ਜਾਗਰ ਕਰਿਓ ਤਾਂ ਫਿਰ ਸਾਡੇ ਵੀ ਹੱਥ ਖੜੇ ਆ।
ਤੁਸੀਂ ਚੋਰ ਕਹਿਣੇ ਹੋ, ਪਰ ਉਹ ਕਹਿੰਦੇ ਸਾਡੇ ਲੱਖ ਵਖਰੇਵੇਂ ਆ, ਸਾਡੇ ਬਹੁਤ ਵਖਰੇਵੇਂ ਆ, ਪਰ ਕਹਿੰਦੇ ਇਹ ਵਖਰੇਵਿਆਂ ਨੂੰ ਭੁੱਲ ਕੇ ਇੱਕ ਵਾਰੀ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਸੀਟ ਆ ਉਹ ਆਪਦੇ ਹੱਥ ਦੇ ਵਿੱਚ ਕਰ ਲਈਏ, ਵਖਰੇਵੇਂ ਉਦੋਂ ਬਾਅਦ ਨਿਬੜੀ ਜਾਣਗੇ, ਉਦੋਂ ਬਾਅਦ ਨਿਮੇੜ ਲਾਂਗੇ ਵਖਰੇਵੇਂ।
ਹਾਂ, ਜਿਵੇਂ ਬਾਈ ਨੇ ਸਵਾਲ ਕਰਿਆ ਸੀ, ਇਹ ਕਹਿੰਦੇ ਵੀ ਮੋਦੀ ਵੱਡਾ ਚੋਰ ਆ, ਫਿਰ ਇਹ ਇਹ ਤਾਂ ਫਿਰ ਹੋਰ ਇਦੂ ਵੱਡੇ ਚੋਰ ਹੋਰ ਨਿਬੜਨਗੇ। ਲਾਲੂ ਯਾਦਵ ਵਰਗੇ ਜਿਹੜੇ ਫਿਰਦੇ ਆ, ਕੇਜਰੀਵਾਲ ਵਰਗੇ, ਇਹਨਾਂ ਚੋਂ ਚੰਗਾ ਦੱਸ ਦਿਓ ਕਿਹੜਾ ਹੈਗਾ? ਕੋਈ ਘੱਟ ਨਹੀਂ ਹੈਗਾ। ਹਾਲਾਂਕਿ ਮੈਂ ਮੋਦੀ ਦੇ ਨਜਾਇਜ਼ ਉਲਟਾਂ, ਕਿਉਂਕਿ ਬਹੁਤ ਮਾੜੀਆਂ ਨੀਤੀਆਂ ਲਈ ਆਉਂਦਾ, ਟਰੱਕਾਂ ਵਾਲੇ ਵਿਰੁੱਧ ਕਾਨੂੰਨ ਲਿਆਏ ਆ, ਪਰ ਇਹ ਕਿੰਨੇ ਕੁ ਚੰਗੇ ਆ? ਉਹ ਗਾਈਆਂ ਦਾ ਗਾਈਆਂ ਦੇ ਚਾਰੇ ਚੋਂ ਕਿੱਡਾ ਘਪਲਾ ਕਰਿਆ ਸੀ ਲਾਲੂ ਨੇ, ਕੇਜਰੀਵਾਲ ਨੇ ਬੰਗਲੇ ਚੋਂ ਖਾ ਗਿਆ ਸੌ ਦੋ ਸੌ ਕਰੋੜ। ਜਿੰਨੇ ਇਹ ਰਲੇ ਫਿਰਦੇ, ਮੈਨੂੰ ਇੱਕ ਵੀ ਸਹੀ ਦੱਸ ਦੇ। ਉਹ ਜਿਹੜੇ ਮੁਲਾਇਮ ਯਾਦਵ ਵਰਗੇ ਆ ਉਹ ਬਹੁਤ ਚੰਗੇ ਆ? ਜਿੰਨੇ ਇਹਨਾਂ ਦੇ ਗੱਠਜੋੜ ਕਰਦੇ ਸਾਰੇ ਹੀ ਉਹੇ ਜਿਹੇ ਆ।
ਅਸਲ ਤਾਂ ਯਾਰ ਉਹ ਕੀ ਕਹਿੰਦੇ ਹੁੰਦੇ ਆ ਵੀ ਅੰਨਿਆਂ ਚ ਕਾਣਾ ਰਾਜਾ, ਸਾਰਾ ਸਿਸਟਮ ਹੀ ਇਕੱਠਾ ਰਲਿਆ ਵਾ, ਕੋਈ ਹੱਲ ਨਹੀਂ ਇਹਨਾਂ ਦਾ।
ਪਰ ਅਰਵਿੰਦ ਕੇਜਰੀਵਾਲ ਤਾਂ ਇਹ ਕਹਿੰਦੇ ਨੇ ਕਿ ਹਰ ਸਟੇਜ ਤੋਂ ਹੁਣ ਤੱਕ ਵੀ ਕਹਿੰਦੇ ਰਹੇ ਨੇ, ਪਹਿਲਾਂ ਵੀ ਕਹਿੰਦੇ ਨੇ ਕਿ ਸਾਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ, ਅਸੀਂ ਰਾਜਨੀਤੀ ਕਰਨ ਜਿਹੜਾ ਹੈਗਾ ਉਹ ਨਹੀਂ ਆਏ ਰਾਜਨੀਤੀ ਦੇ ਵਿੱਚ।
ਹਾਂ, ਜਮਾ ਨਹੀਂ ਕਰਨਾ ਇਹ, ਨਾ ਗਨਮੈਨ ਲਏ ਆ। ਹੁਣ ਕਹਿਣਾ ਨਹੀਂ ਮੈਂ ਚਾਹੁੰਦਾਗਾ, ਬੇਸ਼ੱਕ ਹੁਣ ਇਹ ਆਪਣੇ ਤੇ ਪਰਚੀ ਪਾ ਦੇਣ, ਝਾੜੂ ਵਾਲੇ ਪਾਉਂਦੇ ਤਾਂ ਫਿਰਦੇ ਹੀ ਆ ਹਨਾ, ਮੇਰੇ ਤੇ ਹੀ ਪਾ ਦੇ, ਫਿਰ ਜਾ ਆਵਾਂਗੇ ਜੇਲ੍ਹ। ਹੁਣ ਔਖੇ ਹੋਇਆ ਨੂੰ ਬੋਲਣਾ ਹੀ ਪਊਗਾ। ਸੈਂਡਲਾਂ ਤੇ ਰੇਲ ਗੱਡੀ ਤੇ ਆਉਣ ਵਾਲਾ ਬੰਦਾ ਅੱਜ ਚਾਰ ਸੌ ਕਰੋੜ ਵਾਲੇ ਜਹਾਜ਼ ਤੇ ਆਉਂਦਾਗਾ। ਹਮ ਗਨਮੈਨ ਨਹੀਂ ਲੈਂਗੇ, ਹਮ ਬੇਅਦਬੀ ਕੋ ਦੋਸ਼ੀਆਂ ਕੋ ਤਿੰਨ ਦਿਨ ਮੇਂ ਪਕੜ ਲੈਂਗੇ, ਹਮ ਜੋ ਕਰ ਦੇਂਗੇ, ਹਮ ਉਹ ਕਰ ਦੇਂਗੇ। ਕਰਦਾ ਕੁਛ? ਡੱਕਾ ਨਹੀਂ ਬਾਈ ਤੋੜਿਆ ਇਹਨਾਂ ਨੇ। ਸਭ ਲੁੱਟਣ ਖੋਹਣ ਵਾਲੇ ਇਕੱਠੇ ਹੋਏ ਵਾ। ਤੁਸੀਂ ਦੇਖੋ ਵੀ ਇਹਨਾਂ ਚੋਰਾਂ ਤੋਂ ਬਚਣਾ ਕਿਵੇਂ। ਹਾਂ, ਧੰਨਵਾਦ ਜੀ।